ਉਹਨਾਂ ਨੂੰ ਸੈਟੇਲਾਈਟ ਰਾਹੀਂ ਸਾਡੇ ਧੂਏ ਤਾਂ ਦਿਸ ਜਾਂਦੇ ਆ, ਸਾਡੀਆਂ ਅੱਗਾਂ ਦਿਸ ਜਾਂਦੀਆਂ ਨੇ। ਹੁਣ ਸੈਟੇਲਾਈਟ ਕੀ ਕੇਂਦਰ ਸਰਕਾਰ ਨੂੰ ਇਹ ਨਹੀਂ ਦਿਖਾ ਸਕਦਾ ਕਿ ਪੰਜਾਬ ਕਿੰਨਾ ਡੁੱਬਿਆ ਪਿਆ? ਕਰਤਾਰਪੁਰ ਸਾਹਿਬ ਦਾ ਕੀ ਹਾਲ ਹੋਇਆ, ਉੱਥੇ ਵੀ ਅੱਠ ਅੱਠ ਦਸ ਦਸ ਫੁੱਟ ਤੱਕ ਪਾਣੀ ਜਿਹੜੀ ਰਾਵੀ ਨੇ ਮਾਰ ਕਰਤੀ ਹੈ।
ਹੂੰ। ਬਿਲਕੁਲ।
ਪੰਜਾਬ ਦਾ ਸਿਆਸਤਦਾਨ ਕੋਈ ਦਸਵੰਧ ਕੱਢਣ ਦੀ ਹਿੰਮਤ ਕਰੂਗਾ?
ਇੱਕ ਮੀਡੀਆ ਰਿਪੋਰਟ ਕਹਿੰਦੀ ਹੈ ਕਿ ਚੁਹੱਤਰ ਪਰਸੈਂਟ ਵਿਧਾਇਕ ਕਰੋੜਾਂਪਤੀ ਨੇ, ਆਪਣੇ ਨਿੱਜੀ ਪੈਸੇ ਦੇ ਵਿੱਚੋਂ, ਨਿੱਜੀ ਜਾਇਦਾਦ ਦੇ ਵਿੱਚੋਂ। ਕਦੋਂ ਕਹਿਣਗੇ ਕਿ ਇਹਦੇ ਨਾਲ ਭਾਈ ਗੁਜ਼ਾਰਾ ਕਰ ਲਓ, ਅੰਨ ਪਾਣੀ ਲੈ ਆਓ? ਹੂੰ।
ਇਹ ਆਂਕੜੇ ਬਾਈ ਜੀ ਉਹ ਆਂਕੜੇ ਹੁੰਦੇ ਆ ਜਿਹੜੇ ਆਂਕੜੇ ਅਸੀਂ ਚੋਣ ਕਮਿਸ਼ਨ ਕੋਲੇ ਬਤੌਰ ਉਮੀਦਵਾਰ ਜਮ੍ਹਾਂ ਕਰਾਉਂਦੇ ਹਾਂ।
ਨੋਮੀਨੇਸ਼ਨ ਵੇਲੇ ਭਰਦੇ ਆ। ਹੂੰ।
ਕਮਾਈਆਂ ਤਾਂ ਇਸ ਤੋਂ ਦਸ ਗੁਣਾ ਜ਼ਿਆਦਾ ਹੁੰਦੀਆਂ ਨੇ। ਤੁਸੀਂ ਕਰੋਨਾ ਮਹਾਮਾਰੀ ਦੇ ਵਿੱਚ ਸਪੈਸੀਫਿਕ ਕਿੰਨੇ ਪੋਲੀਟੀਸ਼ੀਅਨ ਭਾਰਤ ਦੇ ਦੇਖੇ ਜਿਹੜੇ ਅਰਬਾਂਪਤੀ ਹੋਣ ਦੇ ਬਾਵਜੂਦ ਕਿਸੇ ਨੇ ਆਪਣੇ ਵੱਲੋਂ ਧੇਲਾ ਵੀ ਦਾਨ ਕਰਤਾ?
ਹੂੰ।
ਸੋ ਦਸਵੰਧ ਦਾ ਕਨਸੈਪਟ ਇੱਥੇ ਸਭ ਤੋਂ ਪਹਿਲਾਂ ਸਾਡੀਆਂ ਰਾਜਨੀਤਿਕ ਧਿਰਾਂ ਦੇ ਵੱਲੋਂ ਆਉਣਾ ਚਾਹੀਦਾ ਸੀ। ਤੁਹਾਡੇ ਮੇਰੇ ਵਰਗਾ ਵਿਅਕਤੀ ਵੀ ਜੇਕਰ ਆਪਣੇ ਆਪਣੇ ਪਿੰਡ, ਸ਼ਹਿਰ, ਗਲੀ ਮੁਹੱਲੇ ਦੇ ਵਿੱਚੋਂ ਜੇ ਇੱਕ ਇੱਕ ਰੁਪਈਆ ਵੀ ਦਸਵੰਧ ਦਾ ਇਕੱਠਾ ਕਰਦਾ ਤਾਂ ਵੀ ਕਈ ਲੱਖ ਰੁਪਈਏ ਬਣ ਸਕਦੇ ਆ ਜਿਹੜੇ ਕਿਸੇ ਦੋ ਚਾਰ ਛੇ ਪਿੰਡਾਂ ਦੀ ਬਿਹਤਰੀ ਦੇ ਲਈ ਕੰਮ ਆ ਸਕਦੇ ਆ। ਦਵਾਈਆਂ ਜਿਹੜੀਆਂ ਸਭ ਤੋਂ ਅਹਿਮ ਪੱਧਰ ਦੇ ਉੱਤੇ ਪਹੁੰਚੀਆਂ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਬਿਮਾਰੀਆਂ ਸ਼ੁਰੂ ਹੋ ਗਈਆਂ।
ਬਿਲਕੁਲ।
ਉੱਨੀ ਸੌ ਅਠਾਸੀ ਦੇ ਹੜ੍ਹਾਂ ਨੂੰ ਅਸੀਂ ਪੈਮਾਨਾ ਮੰਨ ਕੇ ਬੈਠ ਗਏ ਤੇ ਉੱਨੀ ਸੌ ਅਠਾਸੀ ਤੋਂ ਬਾਅਦ ਹੁਣ ਤੱਕ ਫਿਰ ਕੀਤਾ ਕੀ ਹੈ?
ਹੂੰ।
ਜੇ ਉੱਨੀ ਸੌ ਅਠਾਸੀ ਦੇ ਹੜ੍ਹਾਂ ਨੂੰ ਇਹ ਪੈਮਾਨਾ ਮੰਨਣਾ ਸੀ ਤਾਂ ਅੱਜ ਵੀਹ ਸੌ ਪੱਚੀ ਦੇ ਵਿੱਚ ਆ ਕੇ ਕਿਹੜੇ ਸਾਧਨ, ਕਿਹੜੀਆਂ ਤਕਨੀਕਾਂ ਜਾਂ ਫਿਰ ਕਿਹੜੇ ਪ੍ਰਬੰਧ ਜਿਹੜੇ ਅਸੀਂ ਅਠਾਸੀ ਤੋਂ ਬਾਅਦ ਹੁਣ ਤੱਕ ਕਰ ਲਏ?
ਹੂੰ।
ਸੁਖਬੀਰ ਬਾਦਲ ਜੀ ਕਹਿੰਦੇ ਭਾਈ ਵੀ ਇਹ ਸਾਡੀ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਜੇ ਡੀਜ਼ਲ ਦੀ ਲੋੜ ਹੈ, ਇੰਜਨਾਂ ਦੀ ਲੋੜ ਹੈ, ਕਿਸ਼ਤੀਆਂ ਦੀ ਲੋੜ ਹੈ, ਜੋ ਵੀ ਹੈ ਉਹ ਕਰਨ ਆਪਣੇ ਪੱਧਰ ਦੇ ਉੱਤੇ।
ਹੂੰ। ਬਿਲਕੁਲ।
ਹਾਲਾਂ ਇਹ ਨਹੀਂ ਪਤਾ ਲੱਗਿਆ ਕਿ ਉਹ ਜਿਹੜਾ ਖਰਚਾ ਹੋਏਗਾ ਉਹ ਸੁਖਬੀਰ ਬਾਦਲ ਜੀ ਨਿੱਜੀ ਪੱਧਰ ਤੇ ਦੇਣਗੇ ਆਪਣੀ ਜੇਬ ਦੇ ਵਿੱਚੋਂ ਜਾਂ ਪਾਰਟੀ ਫੰਡ ਦੇ ਵਿੱਚੋਂ ਦੇਣਗੇ।
ਹੂੰ।
ਇਹ ਵੀ ਅੱਗੇ ਦੇਖਣ ਵਾਲੀ ਗੱਲ ਹੋਊਗੀ ਨਾ।
ਬਿਲਕੁਲ ਬਿਲਕੁਲ।
ਜੇ ਪਾਰਟੀ ਫੰਡ ਦਾ ਪੈਸਾ ਹੋਇਆ ਫਿਰ ਤਾਂ ਲੋਕਾਂ ਦਾ ਹੀ ਪੈਸਾ, ਫਿਰ ਤਾਂ ਲੋਕਾਂ ਨੇ Akali Dal ਨੂੰ ਮਜ਼ਬੂਤ ਕਰਨ ਲਈ ਪੈਸਾ ਦਿੱਤਾ ਹੋਇਆ। ਉਹ ਅਜਿਹੇ ਆਗਾਮੀ ਹਾਲਾਤਾਂ ਵਾਸਤੇ ਹੀ ਹੁੰਦੇ ਨੇ ਇਹੋ ਜਿਹੇ ਪੈਸੇ। ਜੇ ਪਾਰਟੀ ਦੀ ਬਿਹਤਰੀ ਲਈ ਖਰਚ ਕਰਨੇ ਆ ਤਾਂ ਇੱਧਰ ਪੰਜਾਬ ਦੀ ਬਿਹਤਰੀ ਲਈ ਖਰਚ ਹੋ ਜਾਣਗੇ।
ਹੂੰ।
ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਖਾਸ ਪ੍ਰੋਗਰਾਮ ਮੁੱਦੇ ਜੋ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵਕਤ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਹੜ੍ਹ ਆਏ ਹੋਏ ਨੇ। ਤਿੰਨ ਦਰਿਆ ਸਤਲੁਜ, ਬਿਆਸ ਅਤੇ ਰਾਵੀ ਉਫਾਨ ਦੇ ਉੱਪਰ ਚੱਲ ਰਹੇ ਨੇ। ਤਿੰਨਾਂ ਦਰਿਆਵਾਂ ਦੇ ਕਿਤੇ ਨਾ ਕਿਤੇ ਬੰਨ੍ਹ ਟੁੱਟ ਰਹੇ ਨੇ ਤੇ ਫਿਰ ਬਹੁਤ ਸਾਰਾ ਇਲਾਕਾ, ਜਿਹੜੀਆਂ ਬਹੁਤ ਸਾਰੀਆਂ ਪਹਿਲਾਂ ਫਸਲਾਂ ਤਬਾਹ ਹੋ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਕਿਸਾਨਾਂ ਦੀਆਂ ਇਸ ਵਕਤ ਜ਼ਮੀਨਾਂ ਤੱਕ ਤਬਾਹ ਹੋ ਚੁੱਕੀਆਂ ਨੇ, ਘਰਾਂ ਦੇ ਘਰ ਢਹਿ ਰਹੇ ਨੇ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਤੱਕ ਵੜ ਰਿਹਾ। ਇੱਥੋਂ ਤੱਕ ਕਿ ਅਟੌਰ ਦੀ ਮਦਦ ਦੇ ਨਾਲ ਅੱਜ ਫੌਜ ਦੇ ਵੱਲੋਂ ਆਪਣਾ ਸਾਧਨ ਅਟੌਰ ਲਿਆਂਦਾ ਗਿਆ ਕਿ ਉਸ ਦੀ ਮਦਦ ਦੇ ਨਾਲ ਲੋਕਾਂ ਦਾ ਰੈਸਕਿਊ ਆਪਰੇਸ਼ਨ ਕੀਤਾ ਗਿਆ। ਇੱਕ ਪਾਸੇ ਸੀਐਮ bhagwant mann ਨੇ ਆਪਣਾ ਚੌਪਰ ਵੀ ਹੈ ਜਿਹੜਾ ਲੋਕਾਂ ਦੀ ਜਿਹੜੀ ਇਸ ਵਕਤ ਸੁਰੱਖਿਆ ਦੇ ਵਿੱਚ, ਲੋਕਾਂ ਨੂੰ ਰਾਸ਼ਨ ਪਾਣੀ ਪਹੁੰਚਾਉਣ ਦੇ ਵਿੱਚ ਲਗਾਇਆ ਹੋਇਆ। ਪਰ ਜਿੱਥੇ ਸੱਤਾ ਧਿਰ ਪਾਰਟੀ ਕਹਿ ਰਹੀ ਹੈ ਕਿ ਅਸੀਂ ਲੋਕਾਂ ਦਾ ਜਿਹੜਾ ਰੈਸਕਿਊ ਆਪਰੇਸ਼ਨ ਕਰ ਰਹੇ ਹਾਂ, ਬਣਦੀ ਸਹੂਲਤ ਦੇ ਰਹੇ ਹਾਂ, ਬਾਹਰ ਨੇ ਜਿਹੜੀਆਂ ਪਾਰਟੀਆਂ ਸੱਤਾ ਤੋਂ ਕਹਿ ਰਹੀਆਂ ਨੇ ਕਿ ਜਦੋਂ ਅਸੀਂ ਸੱਤਾ ਸੀ ਅਜਿਹੇ ਹਾਲਾਤ ਨਹੀਂ ਬਣਨ ਦਿੱਤੇ ਜਾਂਦੇ। ਪਰ ਇਸ ਸਭ ਦੇ ਵਿਚਾਲੇ ਅਹਿਮ ਗੱਲ ਇਹ ਹੈ ਕਿ ਇੱਕ ਮੀਡੀਆ ਰਿਪੋਰਟ ਆਈ ਹੈ ਕਿ ਜਿਸ ਦੇ ਵਿੱਚ ਪਤਾ ਲੱਗਿਆ ਕਿ ਪੰਜਾਬ ਦੇ ਹੁਣ ਦੇ ਜਾਂ ਫਿਰ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚੋਂ ਜਿਹੜੇ ਚੁਹੱਤਰ ਫੀਸਦੀ ਜਿਹੜੇ ਵਿਧਾਇਕ ਅਜਿਹੇ ਨੇ ਜਿਹੜੇ ਕਰੋੜਾਂਪਤੀ ਨੇ, ਆਪਣੇ ਨਿੱਜੀ ਫੰਡ ਦੇ ਵਿੱਚੋਂ ਕਿੰਨੇ ਪੈਸੇ ਲੋਕਾਂ ਨੂੰ ਦੇਣਗੇ, ਕਿੰਨੇ ਕੁ ਦੇ ਚੁੱਕੇ ਨੇ, ਸਾਰੇ ਮਸਲੇ ਦੇ ਉੱਪਰ ਚਰਚਾ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਪ੍ਰਿੰਸ ਭਾਰਦਵਾਜ ਮੌਜੂਦ ਨੇ। ਪ੍ਰਿੰਸ ਜੀ, ਬਹੁਤ ਬਹੁਤ ਸਵਾਗਤ ਹੈ। ਕਿਸ ਤਰੀਕੇ ਦੇਖਦੇ ਹੋ, ਹਾਲਾਂਕਿ ਕੋਈ ਹਰੇਕ ਬਿਆਨ ਦੇ ਰਿਹਾ, ਕੋਈ ਸੱਤਾ ਦੇ ਵਿੱਚ ਉਹ ਕਹਿੰਦਾ ਕਿ ਅਸੀਂ ਬਣਦੇ ਪ੍ਰਬੰਧ ਕਰ ਰਹੇ ਹਾਂ, ਜਿਹੜੇ ਬਾਹਰ ਨੇ ਉਹ ਕਹਿੰਦੇ ਕਿ ਪ੍ਰਬੰਧ ਪੂਰੇ ਨਹੀਂ ਕਰਦੇ, ਪਰ ਇੱਕ ਮੀਡੀਆ ਰਿਪੋਰਟ ਕਹਿੰਦੀ ਹੈ ਕਿ ਚੁਹੱਤਰ ਪਰਸੈਂਟ ਵਿਧਾਇਕ ਕਰੋੜਾਂਪਤੀ ਨੇ, ਆਪਣੇ ਨਿੱਜੀ ਪੈਸੇ ਦੇ ਵਿੱਚੋਂ, ਨਿੱਜੀ ਜਾਇਦਾਦ ਦੇ ਵਿੱਚੋਂ ਕਦੋਂ ਕਹਿਣਗੇ ਕਿ ਇਹਦੇ ਨਾਲ ਭਾਈ ਗੁਜ਼ਾਰਾ ਕਰ ਲਓ, ਅੰਨ ਪਾਣੀ ਲੈ ਆਓ ਤੁਸੀਂ?
ਇਹ ਤਾਂ ਜੀ ਪੰਜਾਬੀ ਦਾ ਇੱਕ ਕਥਨ ਹੈ, ਖੈਰ ਉਹ ਕਹਿਣਾ ਵੀ ਚੰਗਾ ਨਹੀਂ ਲੱਗਦਾ ਪਰ ਕਹਿ ਹੀ ਦਿੰਦਾ ਕਿਉਂਕਿ ਜਿੰਨੇ ਪੰਜਾਬੀ ਸੁਣਦੇ ਆ ਉਹਨਾਂ ਸਾਰਿਆਂ ਨੇ ਸੁਣੀ ਹੈ ਇਹ ਗੱਲ।
ਹੂੰ
ਆਮ ਕਹਾਵਤ ਹੀ ਹੈ ਵੀ ਝੋਟਿਆਂ ਦੇ ਘਰੋਂ ਲੱਸੀ ਭਾਲਣ ਵਾਲੀ ਗੱਲ।
ਹੂੰ
ਜੇ ਕੋਈ ਸਖਤ ਬੁਲਾਰਾ ਹੁੰਦਾ ਤਾਂ ਇਸ ਗੱਲ ਨੂੰ ਸ਼ਾਇਦ, ਜਿਹੜੀ ਮੈਂ ਗੱਲ ਪਹਿਲਾਂ ਕਹੀ ਹੈ ਕਿ ਬੋਲਣ ਲੱਗੇ ਵੀ ਥੋੜ੍ਹਾ ਜਿਹਾ ਲੱਗਦਾ, ਜੇ ਕੋਈ ਸਖਤ ਬੁਲਾਰਾ ਹੁੰਦਾ ਪੰਜਾਬ ਦਾ ਤਾਂ ਉਹਨੇ ਸਪਸ਼ਟ ਰੂਪ 'ਚ ਹੀ ਇਹ ਗੱਲ ਕਹਿ ਦੇਣੀ ਸੀ ਵੀ ਭਾਈ ਕਿੱਥੇ ਝੋਟਿਆਂ ਦੇ ਘਰੋਂ ਲੱਸੀਆਂ ਭਾਲਦੇ ਫਿਰਦੇ ਹੋ। ਤੇ ਅੱਜ ਮੈਂ ਇਹ ਕੋਸ਼ਿਸ਼ ਕੀਤੀ ਸੀ ਸੁਖਮਨ ਚੀਮਾ ਜੀ ਕਿ ਅੱਜ ਪੰਜਾਬ ਦੇ ਹੜ੍ਹਾਂ ਦੀ ਗੱਲ ਨਾ ਹੀ ਕੀਤੀ ਜਾਵੇ।
ਹੂੰ ਜੀ
ਉਹਦਾ ਕਾਰਨ ਇਹ ਨਹੀਂ ਸੀ ਕਿ ਅਸੀਂ ਪੰਜਾਬ ਦੇ ਹੜ੍ਹਾਂ ਦੀ ਤਰਾਸਦੀ ਦੀ ਗੱਲ ਨਹੀਂ ਕਰਦੇ।
ਹੂੰ
ਹਰ ਰੋਜ਼ ਜਿਸ ਦਿਨ ਤੋਂ ਇਹ ਇਹ ਕੁਦਰਤ ਦਾ ਹਾਲਾਤ ਬਣੇ ਨੇ, ਇਹ ਕੁਦਰਤ ਦਾ ਕਹਿਰ ਜਾਰੀ ਹੋਇਆ, ਦਿਨ ਦੇ ਵਿੱਚ ਕਈ ਕਈ ਰਿਪੋਰਟਾਂ ਨੇ ਜਿਹੜੀਆਂ ਸਾਡੀ ਸਾਰੀ ਟੀਮ ਜਿਹੜੀ ਹੈ ਉਹ ਹੜ੍ਹਾਂ ਦੇ ਉੱਤੇ ਕਰਦੀ ਹੈ।
ਹੂੰ ਹਾਲਾਤ ਬਣੇ ਨੇ।
ਪਰ ਅਸਲ ਕਾਰਨ ਇਹ ਸੀ ਨਾ ਕਰਨ ਦਾ ਕਿ ਲੋਕਾਂ ਦਾ ਦਰਦ ਉਹੀ ਹੈ, ਲੋਕਾਂ ਦੇ ਦੁੱਖੜੇ ਉਹੀ ਨੇ, ਲੋਕਾਂ ਦਾ ਉਜਾੜਾ ਉਹੀ ਹੈ, ਸਾਲਾਂ ਬੱਧੀ ਚੱਲਿਆ ਆ ਰਿਹਾ।
ਹੂੰ
ਉੱਨੀ ਸੌ ਅਠਾਸੀ ਦੇ ਹੜ੍ਹਾਂ ਨੂੰ ਅਸੀਂ ਪੈਮਾਨਾ ਮੰਨ ਕੇ ਬੈਠ ਗਏ ਤੇ ਉੱਨੀ ਸੌ ਅਠਾਸੀ ਤੋਂ ਬਾਅਦ ਹੁਣ ਤੱਕ ਫਿਰ ਕੀਤਾ ਕੀ ਹੈ?
ਹੂੰ
ਜੇ ਉੱਨੀ ਸੌ ਅਠਾਸੀ ਦੇ ਹੜ੍ਹਾਂ ਨੂੰ ਇਹ ਪੈਮਾਨਾ ਮੰਨਣਾ ਸੀ ਤਾਂ ਅੱਜ ਵੀਹ ਸੌ ਪੱਚੀ ਦੇ ਵਿੱਚ ਆ ਕੇ ਕਿਹੜੇ ਸਾਧਨ, ਕਿਹੜੀਆਂ ਤਕਨੀਕਾਂ ਜਾਂ ਫਿਰ ਕਿਹੜੇ ਪ੍ਰਬੰਧ ਜਿਹੜੇ ਅਸੀਂ ਅਠਾਸੀ ਤੋਂ ਬਾਅਦ ਹੁਣ ਤੱਕ ਕਰ ਲਏ।
ਹੂੰ
ਇਸ ਕਰਕੇ ਹੜ੍ਹਾਂ ਦੀ ਗੱਲ ਨਹੀਂ ਕਰਨੀ ਸੀ ਕਿ ਜਦੋਂ ਤੱਕ ਸਰਕਾਰਾਂ ਵੱਲੋਂ ਐਦਾਂ ਦੀਆਂ ਸਥਿਤੀਆਂ ਨਹੀਂ ਬਣ ਜਾਂਦੀਆਂ ਕਿ ਲੋਕਾਂ ਦੇ ਚਿਹਰਿਆਂ ਦੇ ਉੱਤੇ ਧੱਕੇ ਨਾਲ ਮੁਸਕਰਾਹਟ ਨਾ ਆ ਕੇ ਬਲਕਿ ਅੰਦਰੋਂ ਸਦੀਵੀ ਮੁਸਕਰਾਹਟ ਉਹ ਹੜ੍ਹਾਂ ਦੇ ਤਰਾਸਦੀ ਵਾਲੀ ਜਿਹੜੀ ਹੈ ਖਤਮ ਹੋਣ ਤੋਂ ਬਾਅਦ ਮੁਸਕਰਾਹਟ ਪੈਦਾ ਹੋਵੇ, ਫੇਰ ਗੱਲ ਕਰਨ ਦੀ ਕੋਈ ਫਾਇਦਾ ਹੁੰਦਾ ਕਿ ਅਸਲ ਦੇ ਵਿੱਚ ਹੋਇਆ ਕੀ ਹੈ ਜਾਂ ਕੀ ਨਹੀਂ ਹੋਇਆ, ਸਾਰਾ ਕੁੱਲ ਮਿਲਾ ਕੇ ਲੇਖਾ ਜੋਖਾ।
ਹੂੰ ਬਿਲਕੁਲ।
ਪਰ ਜਿੱਦਾਂ ਸੁਖਮਨ ਜੀ ਤੁਸੀਂ ਗੱਲ ਕੀਤੀ ਕਿ ਇੱਕ ਰਿਪੋਰਟ ਪ੍ਰਕਾਸ਼ਿਤ ਹੋਈ ਹੈ, ਸਾਡੇ ਬੜੇ ਸੀਨੀਅਰ ਸਹਿਯੋਗੀ ਨੇ ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਤੇ ਖੋਜੀ ਪੱਤਰਕਾਰ ਬਾਈ ਚਰਨਜੀਤ ਭੁੱਲਰ ਹੋਰੀ। ਬਾਈ ਭੁੱਲਰ ਹੋਰੀ ਜਦੋਂ ਰਿਪੋਰਟ ਕਰਦੇ ਆ ਤਾਂ ਉਹ ਵੀ ਤੱਥਾਂ ਦੇ ਆਧਾਰ ਦੇ ਉੱਤੇ ਰਿਪੋਰਟ ਕਰਦੇ ਆ। ਜਿਹੜੇ ਉਹਨਾਂ ਨੇ ਅੰਕੜੇ ਰੱਖੇ ਆ ਉਹਨਾਂ ਅੰਕੜਿਆਂ ਦੇ ਵਿੱਚ ਨਹੀਂ ਜਾਵਾਂਗਾ, ਪਰ ਇੱਕ ਮੋਟਾ ਅੰਕੜਾ ਸੁਖਮਨ ਨੇ ਤੁਹਾਨੂੰ ਪਹਿਲਾਂ ਦੱਸ ਦਿੱਤਾ ਕਿ ਪੰਜਾਬ ਦੇ ਕੁੱਲ ਵਿਧਾਇਕਾਂ ਦੀ ਗਿਣਤੀ ਬਾਨਵਿਆਂ ਦੇ ਵਿੱਚੋਂ ਚੁਹੱਤਰ ਫੀਸਦ ਜਿਹੜੇ ਵਿਧਾਇਕ ਨੇ ਕਰੋੜਪਤੀ ਨੇ।
ਹੂੰ
ਹੁਣ ਤੁਸੀਂ ਬਹੁਤੀ ਦੂਰ ਨਾ ਜਾਓ, ਵੀਹ ਸੌ ਤੇਈ ਦੇ ਹੜ੍ਹਾਂ ਤੇ ਵੀ ਆ ਜਾਊਂਗਾ, ਉਸ ਤੋਂ ਪਹਿਲਾਂ ਕਰੋਨਾ ਮਹਾਮਾਰੀ ਤੇ ਚੱਲਦੇ ਹਾਂ। ਸੁਖਮਨ ਜੀ, ਕਰੋਨਾ ਮਹਾਮਾਰੀ ਇਕੱਲੀ ਪੰਜਾਬ ਦੀ ਤਰਾਸਦੀ ਨਹੀਂ ਸੀ, ਪੂਰੀ ਦੁਨੀਆ ਦੀ ਤਰਾਸਦੀ ਔਰ ਸਾਡੇ ਦੇਸ਼ ਭਾਰਤ ਦੀ ਤਰਾਸਦੀ।
ਹੂੰ ਬਿਲਕੁਲ। ਹੂੰ
ਸਾਡੇ ਦੇਸ਼ ਭਾਰਤ ਦੇ ਵਿੱਚ ਕਿੰਨੇ ਮੰਤਰੀ ਤੇ ਕਿੰਨੇ ਨੇਤਾਗਣ ਉਦੋਂ ਭਾਰਤੀ ਜਨਤਾ ਪਾਰਟੀ ਦੇ ਸਮੇਤ ਕਾਂਗਰਸ ਸਮੇਤ ਹੋਰ ਦੂਜੀਆਂ ਰਾਜਨੀਤਿਕ ਰਾਸ਼ਟਰੀ ਪਾਰਟੀਆਂ ਜਾਂ ਆਪਾਂ ਕਹੀਏ ਕਿ ਸੂਬਿਆਂ ਦੀਆਂ ਵੱਡੀਆਂ ਪਾਰਟੀਆਂ ਦੇ ਨੇਤਾ, ਜਿਨ੍ਹਾਂ ਦਾ ਇੱਕ ਕੰਮ ਨੇਤਾਗਿਰੀ ਕਰਨਾ, ਰਾਜਨੀਤੀ ਕਰਨਾ, ਉਹ ਉਹਨਾਂ ਦਾ ਕੰਮ ਹੈ।
ਹੂੰ
ਦੂਜਾ ਕੰਮ ਉਹਨਾਂ ਦਾ ਵੱਡੇ ਵੱਡੇ ਵਪਾਰ ਜਾਂ ਉਦਯੋਗ ਚਲਾਉਣੇ।
ਹੂੰ
ਤੁਸੀਂ ਕਰੋਨਾ ਮਹਾਮਾਰੀ ਦੇ ਵਿੱਚ ਸਪੈਸੀਫਿਕ ਕਿੰਨੇ ਪੋਲੀਟੀਸ਼ੀਅਨ ਭਾਰਤ ਦੇ ਦੇਖੇ ਜਿਹੜੇ ਅਰਬਾਂਪਤੀ ਹੋਣ ਦੇ ਬਾਵਜੂਦ ਕਿਸੇ ਨੇ ਆਪਣੇ ਵੱਲੋਂ ਧੇਲਾ ਵੀ ਦਾਨ ਕਰਤਾ ਹੋਵੇ?
ਹੂੰ
ਕਰੋਨਾ ਮਹਾਮਾਰੀ ਜਦੋਂ ਲੋਕ ਆਪਣਿਆਂ ਤੋਂ ਮੁੱਖ ਮੋੜ ਗਏ, ਜਦੋਂ ਲੋਕਾਂ ਨੇ ਆਪਣਿਆਂ ਦੀਆਂ ਲਾਸ਼ਾਂ ਨੂੰ ਹੱਥ ਲਾਉਣ ਤੋਂ ਮਨਾ ਕਰ ਦਿੱਤਾ, ਉਦੋਂ ਪੰਜਾਬੀ ਵਿਅਕਤੀ, ਸ਼ੰਟੀ ਵਰਗੇ ਵਿਅਕਤੀ ਅੱਗੇ ਆਏ, ਹੋਰ ਬਹੁਤ ਸਾਰੇ ਅੱਗੇ ਆਏ ਜਿਨ੍ਹਾਂ ਨੇ ਕੁਦਰਤ ਦੇ ਕਹਿਰ ਨੂੰ ਆਪਣਾ ਫਰਜ਼ ਸਮਝ ਕੇ ਉਸ ਦੇ ਵਿੱਚੋਂ ਵੀ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ।
ਬਿਲਕੁਲ।
ਉਹਨਾਂ ਨੇ ਬੇਸ਼ੱਕ ਸੁਖਮਨ ਜੀ ਕੋਈ ਪੈਸਾ ਨਹੀਂ ਦਿੱਤਾ ਵਿਅਕਤੀਆਂ ਨੇ, ਪਰ ਜਿਹੜੀ ਉਹ ਸੇਵਾ ਨਿਭਾ ਗਏ ਉਹ ਪੈਸਿਆਂ ਨਾਲੋਂ ਵੀ ਵੱਡੀ। ਪਰ ਕਿਸੇ ਰਾਜਨੇਤਾ ਦਾ ਮੈਨੂੰ ਸਪੈਸੀਫਿਕ ਨੇਮ ਲੱਭ ਕੇ ਦਿਖਾ ਦਿਓ ਪੂਰੇ ਭਾਰਤ ਦੇ ਵਿੱਚੋਂ ਜਿਹਨੇ ਕਹਿਤਾ ਹੋਵੇ ਵੀ ਭਾਈ ਮੈਂ ਪੰਜ ਸੌ ਕਰੋੜ ਰੁਪਈਆ, ਸੌ ਕਰੋੜ ਰੁਪਈਆ ਮੈਂ ਕਰੋਨਾ ਮਹਾਮਾਰੀ ਜਾਂ ਇੱਕ ਜ਼ਿਲ੍ਹਾ ਹੀ ਅਡਾਪਟ ਕਰ ਲਿਆ ਹੋਵੇ, ਜਾਂ ਕਿਸੇ ਨੇ ਆਪਣੀ ਵਿਧਾਨ ਸਭਾ ਖੇਤਰ ਨੂੰ ਅਡਾਪਟ ਕਰ ਲਿਆ ਹੋਵੇ, ਕਿਸੇ ਸੰਸਦ ਨੇ ਵੱਡੇ ਨੇ ਆਪਣੇ ਲੋਕ ਸਭਾ ਖੇਤਰ ਨੂੰ ਹੀ ਅਡਾਪਟ ਕਰ ਲਿਆ ਹੋਵੇ ਕਰੋਨਾ ਮਹਾਮਾਰੀ 'ਚ ਵੀ ਖਰਚਾ ਮੈਂ ਕਰੂੰਗਾ ਯਾਰ ਜਿੰਨਾ ਹੋਊਗਾ। ਕਿੱਡੀ ਕੁ ਵੱਡੀ ਗੱਲ ਸੀ।
ਬਿਲਕੁਲ। ਬਹੁਤ।
ਵੀਹ ਸੌ ਤੇਈ ਦੇ ਪੰਜਾਬ ਦੇ ਹੜ੍ਹ ਜਦੋਂ ਇੱਕ ਡਾਇਲੌਗ ਬੜਾ ਹਿੱਟ ਹੋਇਆ, ਬੜਾ ਮਸ਼ਹੂਰ ਹੋਇਆ, ਕੱਲੀ ਕੱਲੀ ਬੱਕਰੀ ਅਤੇ ਮੁਰਗੀ ਦਾ ਮੁਆਵਜ਼ਾ ਵੀ ਦਿੱਤਾ ਜਾਏਗਾ।
ਹੂੰ।
ਸੁਖਮਨ ਜੀ, ਇਤਿਹਾਸ ਬਹੁਤੀ ਦੂਰ ਨਹੀਂ ਗਿਆ ਹੈਗਾ, ਪੰਨੇ ਹਲੇ ਵੀ ਫਰੋਲੇ ਜਾ ਰਹੇ ਨੇ, ਜਿਨ੍ਹਾਂ ਨੂੰ ਆਪਾਂ ਜਮ੍ਹਾਂਬੰਦੀਆਂ ਕਹਿੰਦੇ ਹਾਂ, ਜਿਨ੍ਹਾਂ ਨੂੰ ਆਪਾਂ ਫਰਦਾ ਕਹਿੰਦੇ ਹਾਂ।
ਹੂੰ ਜੀ ਬਿਲਕੁਲ।
ਅੱਜ ਕੱਲ੍ਹ ਪੰਨੇ ਨਹੀਂ ਫਰੋਲਦੇ, ਅੱਜ ਕੱਲ੍ਹ ਕੰਪਿਊਟਰ 'ਤੇ ਬੈਠ ਕੇ ਕਲਿੱਕ ਕਲਿੱਕ ਕਰ ਲੈਂਦੇ ਆ, ਕਿਉਂਕਿ ਸਾਰਾ ਕੁਛ ਉਹ ਡਿਜੀਟਲ ਡਿਜੀਟਲ ਹੋ ਗਿਆ।
ਬਿਲਕੁਲ।
ਹੁਣ ਵੀ ਹਲੇ ਲੱਭੀਆਂ ਜਾ ਰਹੀਆਂ ਨੇ ਗਰਦੌਰੀ ਕਰਨ ਵਾਸਤੇ ਜ਼ਮੀਨਾਂ ਕਾਗਜ਼ਾਂ ਦੇ ਵਿੱਚੋਂ, ਔਰ ਜਿਹੜੇ ਤਾਂ ਹੈਗੇ ਨੇ ਬਹੁਤ ਖਾਸ-ਖਾਸ ਸਰਕਾਰਾਂ ਦੇ ਨਜ਼ਦੀਕੀ, ਜਿਨ੍ਹਾਂ ਕੋਲ ਪਹਿਲਾਂ ਹੀ ਘਾਟਾ ਕੋਈ ਨਹੀਂ, ਨੁਕਸਾਨ ਤਾਂ ਹੋਇਆ ਖੈਰ ਉਦੋਂ ਵੀ ਵੀਹ ਸੌ ਤੇਈ ਦੇ ਵਿੱਚ ਉਹਨਾਂ ਦਾ, ਪਰ ਜਿਹਦੇ ਡੇਢ ਡੇਢ ਦੋ ਦੋ ਸੌ ਕਿੱਲੋ ਦੇ ਕਿੱਲੇ ਦੇ ਟੱਕ ਪਏ ਆ, ਜਿਹਦਾ ਖੇਤੀ ਦੇ ਨਾਲ ਹੋਰ ਵੱਡੇ ਸਹਾਇਕ ਧੰਦੇ ਵੀ ਚੱਲਦੇ ਨੇ, ਜੇ ਕਿਸੇ ਦੇ ਭੱਠੇ ਚੱਲਦੇ ਆ, ਕਿਸੇ ਦੇ ਸ਼ੈਲਰ ਚੱਲਦੇ ਆ, ਮਤਲਬ ਉਹਨਾਂ ਦਾ ਕੁੱਲ ਜਮ੍ਹਾਂ ਘਟਾਓ ਲਗਭਗ ਬਰਾਬਰ ਜਾ ਹੋ ਗਿਆ।
ਹੂੰ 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 ਹੂੰ
ਜਿਹੜੇ ਤਾਂ ਹੈਗੇ ਸਰਕਾਰਾਂ ਦੇ ਬਹੁਤ ਨਜ਼ਦੀਕੀ, ਉਹ ਤਾਂ ਬਾਈ ਆਪਣੀਆਂ ਗਰਦੌਰੀਆਂ ਕਰਾ ਕੇ ਆਪਣੇ ਬਣਦੇ ਮੁਆਵਜ਼ੇ ਆਪਣੇ ਖਾਤਿਆਂ ਦੇ ਵਿੱਚ ਪਵਾ ਗਏ।
ਹੂੰ ਬਿਲਕੁਲ।
ਤੇ ਜਿਹੜੇ ਸੱਚਮੁੱਚ ਰੁਲ ਗਏ ਉਦੋਂ, ਜਿਨ੍ਹਾਂ ਦੀ ਜਿਨ੍ਹਾਂ ਦੀ ਭੋਏਂ ਦੇ ਵਿੱਚੋਂ ਹਲੇ ਵੀ ਚਾਰ ਚਾਰ ਤਿੰਨ ਤਿੰਨ ਫੁੱਟ ਰੇਤਾ ਨਹੀਂ ਗਿਆ ਹੈਗਾ, ਕੱਢਿਆ ਗਿਆ ਬਕਾਇਦਾ, ਕਿਤੇ ਰੇਤਾ ਪਾਇਆ ਗਿਆ, ਮਿੱਟੀ ਪਾਈ ਗਈ ਉਪਜਾਊ ਲਿਆ ਕੇ, ਕਿਤੋਂ ਕੱਢਣ ਦਾ ਕੰਮ ਲਗਾਤਾਰ ਮਤਲਬ ਜਾਰੀ ਆ ਹੁਣ ਤੱਕ, ਸਾਲ ਡੇਢ ਸਾਲ ਹੋ ਚੱਲਿਆ ਉਸ ਕੰਮ ਨੂੰ ਵੀ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਉਦੋਂ ਦੱਸੋ ਮੈਨੂੰ ਵੀ ਕਿਹੜੇ ਪੰਜਾਬ ਦੇ ਰਾਜਨੇਤਾ ਨੇ ਇਹ ਹਿੰਮਤ ਕਰਕੇ ਕਹਿਤਾ ਹੋਵੇ ਵੀ ਮੈਂ ਆਪਣੀਆਂ ਛੇ ਤਨਖਾਹਾਂ, ਦੋ ਤਨਖਾਹਾਂ, ਇੱਕ ਤਨਖਾਹ ਆਪਣੇ ਹਲਕੇ ਨੂੰ ਦਾਨ ਕਰਦਾ ਹਾਂ?
ਹੂੰ ਹੂੰ ਬਿਲਕੁਲ।
ਕਿਸੇ ਨੇ ਨਹੀਂ ਕੀਤਾ। ਐਤਕੀ ਹਾਲਾਤ ਜੀ ਜੀ ਜੀ
ਤਾਂ ਪ੍ਰਿੰਸ ਜੀ, ਮੈਂ ਇੱਥੇ ਤੁਹਾਨੂੰ ਟੋਕਣਾ ਚਾਹਨਾ, ਤੁਸੀਂ ਕਿਹਾ ਕਿ ਜਿਹੜੇ ਕੋਈ ਸਰਕਾਰ ਦੇ ਨੇੜੇ ਹੁੰਦੇ ਨੇ ਗਦਾਵਰੀਆਂ ਕਰਾ ਜਾਂਦੇ ਨੇ, ਜਿੱਥੇ ਹੁਣ ਦੇਖਣ ਨੂੰ ਮਿਲਿਆ ਕਿ ਮਾਝੇ ਦੇ ਵਿੱਚ ਕਈ ਕਈ ਛੇ ਛੇ ਪਿੰਡ ਇਕੱਠੇ ਹੀ ਹੜ ਗਏ, ਉਹ ਚ ਕੀ ਗਦਾਵਰੀ ਹੋਣੀ ਹੈ?
ਬਿਲਕੁਲ ਜੀ। ਦੇਖੋ, ਇੱਕ ਹੋਰ ਵੀ ਗੱਲ ਮੈਂ ਦੱਸ ਦਿੰਦਾ ਤੁਹਾਨੂੰ।
ਹੂੰ
ਪਹਿਲਾਂ ਤਾਂ ਇਹ ਕਹਿ ਦਿੰਦੇ ਨਾ ਵੀ ਚਲੋ ਅਸੀਂ ਅਮਲਾ ਫੈਲਾ ਜਿਹੜਾ ਉਹ ਮੈਦਾਨ ਦੇ ਉੱਤੇ ਉਤਾਰਾਂਗੇ, ਹਨਾ, ਮਤਲਬ ਜਦੋਂ ਹਾਲਾਤ ਸੁਧਰ ਜਾਣਗੇ।
ਬਿਲਕੁਲ।
ਹੁਣ ਤਾਂ ਸੁਖਮਨ ਉਹ ਉਹ ਕਮੀ ਵੀ ਦੂਰ ਹੋ ਗਈ ਨਾ, ਹੁਣ ਤਾਂ ਤੁਹਾਡੇ ਕੋਲੇ ਗੂਗਲ ਪਿਆ, ਪਾਣੀਓ ਪਾਣੀ ਹੈ, ਤੁਹਾਡੇ ਕੋਲੇ ਗੂਗਲ ਪੇ ਹੈ।
ਹੂੰ ਜਿੱਥੇ ਤੱਕ ਨਿਗਾਹ ਜਾਂਦੀ ਉੱਥੇ ਪਾਣੀ ਓ ਪਾਣੀ ਫਿਰ ਰਿਹਾ।
ਔਰ ਦੂਜੀ ਗੱਲ ਬੜੀ ਖੂਬਸੂਰਤ ਗੱਲ ਹੈ ਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਸਮੇਤ ਮਾਨਯੋਗ ਸੁਪਰੀਮ ਕੋਰਟ ਸਮੇਤ ਕੇਂਦਰ ਸਰਕਾਰ ਸਮੇਤ ਹਰਿਆਣਾ ਸਰਕਾਰ ਸਮੇਤ ਦਿੱਲੀ ਸਰਕਾਰ, ਜਿਹੜੇ ਸਾਡੇ ਤੇ ਇਲਜ਼ਾਮ ਲਾਉਂਦੇ ਆ ਕਿ ਪੰਜਾਬ ਦਾ ਧੂੰਆਂ ਜਿਹੜਾ ਹੈ ਜਾਂ ਪਾਕਿਸਤਾਨ ਦਾ ਧੂੰਆਂ ਵਾਇਆ ਪੰਜਾਬ ਵਾਇਆ ਹਰਿਆਣਾ ਹੁੰਦੇ ਹੋਏ ਦਿੱਲੀ ਨੂੰ ਪਹੁੰਚ ਜਾਂਦਾ ਹੈ, ਉਹਨਾਂ ਨੂੰ ਸੈਟੇਲਾਈਟ ਰਾਹੀਂ ਸਾਡੇ ਧੂੰਏ ਤਾਂ ਦਿਸ ਜਾਂਦੇ ਆ, ਸਾਡੀਆਂ ਅੱਗਾਂ ਦਿਸ ਜਾਂਦੀਆਂ ਨੇ।
ਹੂੰ ਦਿੱਲੀ ਪਹੁੰਚ ਜਾਣਾ।
ਹੁਣ ਸੈਟੇਲਾਈਟ ਕੀ ਕੇਂਦਰ ਸਰਕਾਰ ਨੂੰ ਇਹ ਨਹੀਂ ਦਿਖਾ ਸਕਦਾ ਕਿ ਪੰਜਾਬ ਕਿੰਨਾ ਡੁੱਬਿਆ ਪਿਆ?
ਬਿਲਕੁਲ।
ਉੱਪਰੋਂ ਜਿਹੜੀ ਤਬਾਹੀ ਹੋ ਰਹੀ ਹੈ, ਉਹ ਤਬਾਹੀ ਸਿੱਧੇ ਤੌਰ ਦੇ ਉੱਤੇ ਉੱਪਰਲਿਆਂ ਨੂੰ ਤਾਂ ਮਾਰ ਪਾ ਹੀ ਰਹੀ ਹੈ। ਸਭ ਤੋਂ ਵੱਧ ਅਸਰ ਦਾ ਅਸਰ ਜਿਹੜਾ ਜ਼ਦਾ ਹੋ ਰਿਹਾ ਉਹ ਪੰਜਾਬ ਹੋ ਰਿਹਾ, ਪੰਜਾਬ ਤੋਂ ਬਾਅਦ ਉੱਧਰਲਾ ਸਾਡਾ ਲਹਿੰਦਾ ਪਾਕਿਸਤਾਨ ਹੋ ਰਿਹਾ, ਲਹਿੰਦਾ ਪੰਜਾਬ ਹੋ ਰਿਹਾ।
ਹੂੰ ਹੂੰ ਹੂੰ
ਸੋ ਐਤਕੀ ਦੀ ਘੜੀ ਤੇ ਜੇ ਚੁਹੱਤਰ ਫੀਸਦ ਵਿਧਾਇਕ, ਕਿਸੇ ਕੋਲੇ ਦੋ ਸੌ ਬਿਆਲੀ ਕਰੋੜ ਦੀ ਪ੍ਰਾਪਰਟੀ ਹੈ, ਕਿਸੇ ਕੋਲੇ ਚਾਰ ਸੌ ਕਰੋੜ ਦੀ ਹੈ, ਕਿਸੇ ਕੋਲੇ, ਮਤਲਬ ਮੈਂ ਅੰਕੜਿਆਂ ਦੇ ਵਿੱਚ ਪੈਂਦਾ ਹੀ ਨਹੀਂ ਹੈਗਾ।
ਹੂੰ ਹੂੰ ਬਿਲਕੁਲ।
ਇਹ ਜਿਹੜੀ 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 ਰਾਸ਼ੀ ਦੱਸੀ ਹੁੰਦੀ ਹੈ ਸੁਖਮਨ ਚੀਮਾ ਜੀ, ਜਿਹੜੀ ਮੰਨ ਲਓ ਆਪਾਂ ਅਖਬਾਰ ਦੇ ਵਿੱਚ ਪੜ੍ਹੀ ਹੈ, ਔਰ ਜਿਸ ਰਾਸ਼ੀ ਨੂੰ ਆਧਾਰ ਭੁੱਲਰ ਸਾਹਿਬ ਨੇ ਵੀ ਆਪਣੀ ਰਿਪੋਰਟ ਦੇ ਵਿੱਚ ਬਣਾ ਕੇ ਅੰਕੜੇ ਜ਼ਾਹਰ ਕੀਤੇ ਹੈ, ਇਹ ਅੰਕੜੇ ਬਾਈ ਜੀ ਉਹ ਅੰਕੜੇ ਹੁੰਦੇ ਆ ਜਿਹੜੇ ਅੰਕੜੇ ਅਸੀਂ ਚੋਣ ਕਮਿਸ਼ਨ ਕੋਲੇ ਬਤੌਰ ਉਮੀਦਵਾਰ ਜਮ੍ਹਾਂ ਕਰਾਉਂਦੇ ਹਾਂ।
ਹੂੰ ਹੂੰ ਨੋਮੀਨੇਸ਼ਨ ਵੇਲੇ ਭਰਦੇ ਆ। ਹੂੰ
ਕਮਾਈਆਂ ਤਾਂ ਇਸ ਤੋਂ ਦਸ ਗੁਣਾ ਜ਼ਿਆਦਾ ਹੁੰਦੀਆਂ ਨੇ।
ਹੂੰ
ਇਹ ਤਾਂ ਉਹ ਹੁੰਦਾ ਜਿਹੜਾ ਦਿਖਾਇਆ ਜਾਂਦਾ, ਜਿਹੜਾ ਅਦਿੱਖ ਹੁੰਦਾ।
ਬਿਲਕੁਲ।
ਇੱਕ ਕੰਪਨੀ ਦੇ ਥੱਲੇ ਹਜ਼ਾਰਾਂ ਕੰਪਨੀਆਂ ਨਾਲ ਕੰਮ ਕਰ ਰਹੀਆਂ ਹੁੰਦੀਆਂ ਨੇ, ਰਜਿਸਟਰਡ ਵੀ, ਗੈਰ ਰਜਿਸਟਰਡ ਵੀ, ਸ਼ੈਲ ਕੰਪਨੀਆਂ ਵੀ ਜਾਲੀ ਬਣਾ ਕੇ ਵੀ ਕੰਮ ਕਰ ਰਿਹਾ ਹੁੰਦਾ, ਮਤਲਬ ਬੜਾ ਕੁਝ ਚੱਲ ਰਿਹਾ ਹੁੰਦਾ। ਉਹ ਉਹਨਾਂ ਦਾ ਇੱਕ ਵਪਾਰਕ ਹਿੱਤ ਨੇ, ਵਪਾਰਕ ਮੱਦਾਂ ਨੇ, ਆਪਾਂ ਉਹਨਾਂ ਦੇ ਵਿੱਚ ਨਹੀਂ ਪੈਂਦੇ। ਪਰ ਜਿਹੜਾ ਇੱਕ ਦਸਵੰਧ ਦਾ ਕਨਸੈਪਟ ਹੈ, ਜਿਹੜਾ ਜਿਹੜਾ ਉਸ ਖਬਰ ਦੇ ਜਿਹੜੀ ਅਸਲ ਜਿਹੜੀ ਗੱਲਬਾਤ ਆ, ਮੂਲ ਮੰਤਰ ਜਿਹੜਾ ਨਿਕਲ ਕੇ ਆਉਂਦਾ ਕਿ ਸਵੇਰੇ ਸ਼ਾਮ ਕੰਨੀ ਗੁਰਬਾਣੀ ਸਾਡੇ ਪੈਂਦੀ ਹੈ, ਅਸੀਂ ਉਸ ਉਸ ਸਥਾਨ ਦੇ ਉੱਤੇ ਰਹਿ ਰਹੇ ਹਾਂ, ਉਹੀ ਸਥਾਨ ਸਾਡਾ ਡੁੱਬਦਾ ਜਾ ਰਿਹਾ, ਉਹੀ ਇਲਾਕਾ ਡੁੱਬਦਾ ਜਾ ਰਿਹਾ ਜਿੱਥੇ ਗੁਰੂਆਂ ਦੀਆਂ ਚਰਨ ਛੂਹਾਂ ਪ੍ਰਾਪਤ ਭੂਮੀਆਂ ਨੇ ਜਿਹੜੀਆਂ, ਮਾਝੇ ਦਾ ਸਾਰਾ ਇਲਾਕਾ ਹੈ, ਫਿਰੋਜ਼ਪੁਰ ਦੇ ਇਲਾਕੇ ਦੀ ਵੀ ਆਪਾਂ ਜਦੋਂ ਗੱਲ ਕਰਦੇ ਹਾਂ ਤਾਂ ਉਧਰ ਵੀ ਗੁਰੂ ਸਾਹਿਬ ਔਰ ਉਹਨਾਂ ਦੀਆਂ ਪੈੜਾਂ, ਉਹਨਾਂ ਦੇ ਉਹਨਾਂ ਦੇ ਨਿਸ਼ਾਨ ਉੱਥੇ ਵੀ ਸਾਨੂੰ ਲੱਭਣ ਨੂੰ ਮਿਲਦੇ ਆ।
ਹੂੰ ਬਿਲਕੁਲ। ਹੂੰ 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 ਬਿਲਕੁਲ। ਹੂੰ
ਅਸੀਂ ਵੇਖਿਆ ਕਿ ਕਰਤਾਰਪੁਰ ਕੋਰੀਡੋਰ ਸਮੇਤ ਕਰਤਾਰਪੁਰ ਸਾਹਿਬ ਦਾ ਕੀ ਹਾਲ ਹੋਇਆ, ਉੱਥੇ ਵੀ ਅੱਠ ਅੱਠ ਦਸ ਦਸ ਫੁੱਟ ਤੱਕ ਪਾਣੀ ਜਿਹੜੀ ਰਾਵੀ ਨੇ ਮਾਰ ਕਰਤੀ ਹੈ।
ਹੂੰ ਬਿਲਕੁਲ।
ਪੰਜਾਬ ਦਾ ਸਿਆਸਤਦਾਨ ਕੋਈ ਦਸਵੰਧ ਕੱਢਣ ਦੀ ਹਿੰਮਤ ਕਰੂਗਾ? ਇਹ ਬਹੁਤ ਵੱਡਾ ਸਵਾਲ ਹੈ।
ਹੂੰ ਸਵਾਲ ਤਾਂ ਇਹ ਆ ਕਿ ਅਸਲ ਖਬਰ ਦਾ ਇਸ ਦਾ ਮਤਲਬ ਤਾਂ ਇਹ ਆ ਕਿ ਸਰਕਾਰ ਨੇ ਚਲੋ ਦੇਣਾ ਜੋ ਦੇਣਾ ਮੁਆਵਜ਼ਾ, ਵੱਖਰੀਆਂ ਗੱਲਾਂ ਨੇ, ਕਿ ਸੱਤਾ ਦੇ ਵਿੱਚ ਜਿਹੜੇ ਲੀਡਰ ਨੇ ਉਹਨਾਂ ਦੇ ਵਿੱਚੋਂ ਜਿਹੜਾ ਕੋਈ ਲੀਡਰ ਨਿੱਜੀ ਪੈਸੇ ਦੇ ਵਿੱਚੋਂ ਕੋਈ ਦਵੇਗਾ?
ਵੱਖਰੀਆਂ ਗੱਲਾਂ। ਹੂੰ
ਜਿਹੜੇ ਦਾਅਵੇ ਕਰ ਦਿੰਦੇ ਨੇ ਕਿ ਸਾਨੂੰ ਲੋਕਾਂ ਦਾ ਦੁੱਖ ਪਤਾ, ਕਿ ਅਸੀਂ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਹਾਲਾਤ ਬਣਦੇ ਨੇ, ਭਾਵੇਂ ਸੱਤਾ ਤੋਂ ਬਾਹਰ ਹੋਵੇ, ਕੋਈ ਅਕਾਲੀ ਹੋਵੇ, ਕਾਂਗਰਸ ਹੋਵੇ, ਬੀਜੇਪੀ, ਆਮ ਆਦਮੀ ਪਾਰਟੀ, ਕੋਈ ਵੀ ਪਾਰਟੀ ਹੋਵੇ ਜਾਂ ਕੋਈ ਆਜ਼ਾਦ ਲੀਡਰ ਵੀ ਹੋਵੇ, ਹੁਣ ਉਹ ਆਪਣੇ ਰੁਪਏ ਦੇ ਵਿੱਚੋਂ, ਕਰੋੜਾਂ ਦੇ ਵਿੱਚੋਂ ਕਹੇਗਾ ਕਿ ਜੇ ਸੌ ਕਰੋੜ ਦੀ ਪ੍ਰਾਪਰਟੀ ਆ ਭਾਈ ਚੱਕੋ, ਤਿੰਨ ਕਰੋੜ ਮੈਂ ਤੁਹਾਨੂੰ ਦੇਤਾ।
ਹੂੰ ਜੀ ਜੀ ਮੇਰੇ ਖਿਆਲ 'ਚ ਤਾਂ ਨਹੀਂ ਜੀ ਕੋਈ ਇਦਾਂ ਦਾ ਸਾਹਮਣੇ ਆਏਗਾ। ਹਾਂ ਠੀਕ ਹੈ, ਇਹ ਗੱਲ ਤੋਂ ਵੀ ਆਪਾਂ ਮੁਨਕਰ ਨਹੀਂ ਹੋ ਸਕਦੇ ਸੁਖਮਨ ਜੀ ਕਿ ਮਤਲਬ ਕਿ ਸੈਂਕੜਿਆਂ ਦੇ ਵਿੱਚੋਂ ਕੋਈ ਦੋ ਨਿਕਲੇ ਹੋਣ ਜਿਹੜੇ ਗੁਪਤ ਦਾਨ ਕਰਦੇ ਹੋਣ ਜਾਂ ਆਪਣੇ ਪੱਧਰ ਤੇ ਆਪਣੀ ਟੀਮ ਦੇ ਰਾਹੀਂ ਪ੍ਰਬੰਧ ਕਰਦੇ ਹੋਣ ਤੇ ਚੁੱਪ ਚਪੀਤੇ ਉਹ ਅੱਗੇ ਨਾ ਆਉਂਦੇ ਹੋਣ, ਪਿੱਛੇ ਰਹਿ ਕੇ ਕੰਮ ਕਰਦੇ ਹੋਣ।
ਹੂੰ ਬਿਲਕੁਲ।
ਅਜਿਹੇ ਲੋਕਾਂ ਦਾ ਜਿਹੜਾ ਦਸਵੰਧ ਹੈ ਉਹ ਧੁਰ ਦਰਗਾਹੀਂ ਵੀ ਕਬੂਲ ਹੁੰਦਾ, ਉਹ ਉੱਥੇ ਵੀ ਜਾ ਕੇ ਲੱਗਦਾ।
ਹੂੰ
ਪਰ ਬਹੁਤ ਸਾਰੀਆਂ ਸੰਸਥਾਵਾਂ, ਨਿੱਜੀ ਪੱਧਰ ਦੇ ਉੱਤੇ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਜਿਹੜੇ ਸਰਕਾਰੀ ਸਹਾਇਤਾ ਨੂੰ ਉਡੀਕੇ ਬਿਨਾਂ, ਸਰਕਾਰ ਕੋਲੇ ਮਤਲਬ ਅਰਜ਼ੀ ਲਾਏ ਬਿਨਾਂ ਆਪਣੇ ਪੱਧਰ ਤੇ ਲੱਗੇ ਹੋਏ ਨੇ।
ਹੂੰ ਹੂੰ
ਅੱਜ ਮੈਂ ਇੱਕ ਇੱਕ ਟਿੱਪਣੀ ਪੜ੍ਹ ਰਿਹਾ ਸੀਗਾ ਕਿਤਾਬੀ ਚਿਹਰਾ ਯਾਨੀ ਕਿ ਫੇਸਬੁੱਕ ਦੇ ਰਾਹੀਂ, ਡਾਕਟਰ ਹਰਕੇਸ਼ ਸਿੰਘ ਸਿੱਧੂ, ਸਾਬਕਾ ਆਈ ਏ ਐਸ ਅਧਿਕਾਰੀ, ਜਿਨ੍ਹਾਂ ਨੇ ਪਿੰਡ ਦੇ ਸਰਪੰਚੀ ਤੋਂ ਲੈ ਕੇ ਡੀ ਸੀ ਤੱਕ ਦਾ ਸਫ਼ਰ ਤੈਅ ਕੀਤਾ ਸੀਗਾ, ਰਿਟਾਇਰਡ ਨੇ ਅੱਜ ਕੱਲ੍ਹ ਉਹ।
ਹੂੰ ਹੂੰ ਹੂੰ
ਹਰਕੇਸ਼ ਸਿੰਘ ਸਿੱਧੂ ਹੋਰਾਂ ਨੇ ਲਿਖਿਆ ਕਿ ਬਹੁਤ ਵੱਡੀ ਤਰਾਸਦੀ ਹੈ, ਅਸੀਂ ਪਹਿਲਾਂ ਵੀ ਮਤਲਬ ਇਹਨਾਂ ਤਰਾਸਦੀਆਂ ਨਾਲ ਲੜਦੇ ਆਏ ਹਾਂ।
ਹੂੰ
ਅੱਜ ਕੱਲ੍ਹ ਉਹ ਥੋੜ੍ਹੇ ਢਿੱਲੇ ਚੱਲ ਰਹੇ ਆ, ਆਪਣੇ ਬੈੱਡ ਦੇ ਉੱਤੇ ਪਏ ਸੀ। ਉਹ ਕਹਿੰਦੇ ਫਿਕਰ ਹੋ ਰਿਹਾ ਮੈਨੂੰ ਕਿ ਵੀ ਪੰਜਾਬ ਨਜਿੱਠੂਗਾ ਕਿਵੇਂ, ਪਰ ਕਹਿੰਦੇ ਪੰਜਾਬ ਦੇ ਲੋਕਾਂ ਨੂੰ ਵੱਧ ਤੋਂ ਵੱਧ ਅੱਗੇ ਆਉਣਾ ਚਾਹੀਦਾ, ਪੰਜਾਬ ਦੇ ਲੋਕ ਇਕੱਠੇ ਹੋ ਕੇ ਫੰਡ ਇਕੱਠਾ ਕਰਨ, ਫੰਡ ਇਕੱਠਾ ਕਰਕੇ ਤੇ ਜਿਹੜਾ ਮੁੱਖ ਮੰਤਰੀ ਰਾਹਤ ਕੋਸ਼ ਹੈ ਉਹਦੇ ਵਿੱਚ ਜਮ੍ਹਾਂ ਕਰਾ ਦੇਣ।
ਹੂੰ ਬਿਲਕੁਲ। ਹੂੰ
ਮੈਂ ਆਪਣੇ ਮਨ ਦੇ ਵਿੱਚ ਸੋਚਿਆ ਐਡੇ ਸੁਹਿਰਦ ਬੰਦੇ ਦੀ ਇਹ ਟਿੱਪਣੀ ਪੜ੍ਹ ਕੇ ਮੈਨੂੰ ਥੋੜ੍ਹਾ ਜਿਹਾ ਸੁਖਮਨ ਜੀ ਦੁੱਖ ਲੱਗਾ।
ਹੂੰ
ਉਹ ਦੁੱਖ ਇਹ ਲੱਗਾ ਕਿ ਸਿੱਧੂ ਸਾਹਿਬ ਨੂੰ, ਡਾਕਟਰ ਹਰਕੇਸ਼ ਸਿੰਘ ਸਿੱਧੂ ਹੋਰਾਂ ਨੂੰ ਚੰਗੇ ਤਰੀਕੇ ਨਾਲ ਪਤਾ ਹੈ ਕਿ ਬਤੌਰ ਡੀਸੀ ਜਦੋਂ ਉਹਨਾਂ ਨੇ ਆਪਣੀਆਂ ਸੇਵਾਵਾਂ ਇਮਾਨਦਾਰੀ ਨਾਲ ਨਿਭਾਈਆਂ, ਸਰਕਾਰਾਂ ਉਦੋਂ ਐਲਾਨ ਕੀ ਕਰਦੀਆਂ ਨੇ, ਵਾਅਦੇ ਕੀ ਕਰਦੀਆਂ ਨੇ, ਦਾਅਵੇ ਕੀ ਕਰਦੀਆਂ ਨੇ ਤੇ ਵਫਾ ਕਿੰਨੇ ਹੋ ਕੇ ਜਾਂਦੇ ਆ।
ਹੂੰ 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 ਹੂੰ
ਦੂਜੀ ਗੱਲ ਸਿੱਧੂ ਸਾਹਿਬ, ਲੋਕ ਤਾਂ ਪਹਿਲਾਂ ਹੀ ਲੱਗੇ ਹੋਏ ਨੇ।
ਬਿਲਕੁਲ।
ਲੋਕਾਂ ਨੇ ਤਾਂ ਬਾਈ ਜੀ ਆਪਣਾ ਤਨ, ਮਨ ਤੇ ਧਨ, ਤਿੰਨੋਂ ਚੀਜ਼ਾਂ, ਤਨ ਆਪਣੀ ਜਾਨ ਖਤਰੇ 'ਚ ਪਾਈ ਹੋਈ ਹੈ, ਖਤਰੇ 'ਚ ਪਾ ਕੇ ਜਾਨ ਉਹ ਬਜ਼ੁਰਗਾਂ, ਬੱਚਿਆਂ, ਆਪਣੇ ਪਸ਼ੂਆਂ ਨੂੰ ਕੱਢ ਰਹੇ ਨੇ।
ਬਿਲਕੁਲ। ਹੂੰ
ਪਸ਼ੂਆਂ ਦਾ ਜ਼ਿਕਰ ਆਇਆ, ਅੱਜ ਸਵੇਰੇ ਇੱਕ ਵੀਡੀਓ ਵੇਖੀ ਤਰਾਸਦੀ ਭਰੀ, ਫਾਜ਼ਿਲਕਾ ਏਰੀਏ ਦੀ ਹੈ, ਨਾ ਮਾਫ ਕਰਨਾ ਤਰਨਤਾਰਨ ਏਰੀਏ ਦੀ ਹੈ।
ਹੂੰ
ਇੱਕ ਘਰ ਦੇ ਵਿੱਚ ਬਾਰਾਂ ਪਸ਼ੂ ਬੰਨੇ ਹੋਏ, ਬਾਰਾਂ ਦੇ ਵਿੱਚੋਂ ਤਿੰਨ ਥਾਈਂ ਮ੍ਰਿਤ ਪਾਏ ਗਏ ਨੇ, ਦੋ ਬੰਨੇ ਰਹਿ ਗਏ ਕਿੱਲਿਆਂ ਤੇ ਹਜੇ ਜਿਉਂਦੇ ਨੇ, ਬਾਕੀ ਹੜ ਗਏ ਆ, ਪਤਾ ਹੀ ਨਹੀਂ ਕਿੱਥੇ ਗਏ।
ਹੂੰ ਹੂੰ ਬਿਲਕੁਲ।
ਜਿਹਦਾ ਐਡਾ ਵੱਡਾ ਪਸ਼ੂ ਧਨ ਦਾ ਨੁਕਸਾਨ ਹੋ ਗਿਆ, ਘਰ ਦੀਆਂ ਨੀਹਾਂ ਤੱਕ ਹਿੱਲ ਗਈਆਂ, ਖਤਮ ਹੋ ਗਏ, ਮਤਲਬ ਸਾਰਾ ਕੁਛ ਹੈ ਨਾ।
ਹੂੰ ਬਿਲਕੁਲ।
ਇਹ ਗੱਲ ਮੈਨੂੰ ਪਸ਼ੂਆਂ ਤੋਂ ਯਾਦ ਆ ਗਈ।
ਹੂੰ
ਮਤਲਬ ਵੀ ਸਿੱਧੂ ਸਾਹਿਬ, ਲੋਕ ਤਾਂ ਪਹਿਲਾਂ ਹੀ ਲੱਗੇ ਹੋਏ ਆ, ਲੋਕ ਤਾਂ ਪਹਿਲਾਂ ਆਪਣੇ ਪੱਧਰ ਦੇ ਉੱਤੇ ਬਹੁਤ ਸਾਰਾ ਕੰਮ ਕਰ ਰਹੇ ਨੇ।
ਹੂੰ
ਉਮੀਦ ਤਾਂ ਸਰਕਾਰਾਂ ਤੋਂ ਸੀ। ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਬਿਆਨੀਆ ਬਦਲਿਆ।
ਹੂੰ
ਤੁਸੀਂ ਹੁਣ ਪੈਸੇ ਦੀ ਗੱਲ ਕਰ ਰਹੇ ਹੋ ਨਾ, ਤੁਸੀਂ ਦਸਵੰਧ ਕੱਢਣ ਦੀ ਗੱਲ ਕਰ ਰਹੇ ਹੋ ਨਾ।
ਹੂੰ
ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਮੀਡੀਆ ਨੂੰ ਕਿਹਾ ਕਿ ਮੈਂ ਆਪਣਾ ਹੈਲੀਕਾਪਟਰ ਇੱਥੇ ਛੱਡ ਚੱਲਿਆ, ਨਾਲ ਦੀ ਨਾਲ ਦਰੁਸਤ ਕੀਤਾ,
ਹੂੰ
ਇਹ ਮੇਰਾ ਨਹੀਂ, ਇਹ ਤੁਸੀਂ ਜਿਤਾ ਕੇ ਬਾਨਵੇਂ ਐਮ ਐਲ ਏਆਂ ਦੀ ਸਰਕਾਰ ਬਣਾਈ, ਇਹ ਸਰਕਾਰ ਦਾ ਹੈਲੀਕਾਪਟਰ, ਨਾਲ ਦੀ ਨਾਲ ਫੇਰ ਬਦਲਿਆ, ਕਿਉਂਕਿ ਬਹੁਤ ਮੁੱਖ ਮੰਤਰੀ ਇਸ ਗੱਲੋਂ ਬਹੁਤ ਕੁਇੱਕ ਨੇ, ਉਹਨਾਂ ਨੂੰ ਪਤਾ ਸੀਗਾ।
ਹੂੰ ਹੂੰ ਹੂੰ
ਇਹ ਬਾਨਵੇਂ ਵਿਧਾਇਕ ਤੇ ਸਰਕਾਰ ਕਹਿੰਦੇ ਪੰਜਾਬ ਦੇ ਲੋਕਾਂ ਨੇ ਬਣਾਈ ਹੈ, ਇਹ ਹੈਲੀਕਾਪਟਰ ਪੰਜਾਬ ਦੇ ਲੋਕਾਂ ਦਾ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਦੇ ਚੱਲਿਆ।
ਹੂੰ ਹੂੰ
ਮਤਲਬ ਕਿ ਇੱਕੋ ਬਿਆਨ, ਇੱਕੋ ਹੈਲੀਕਾਪਟਰ, ਉਸ ਬਿਆਨ ਨੂੰ ਤਿੰਨ ਵਾਰੀ, ਪਹਿਲਾਂ ਮੈਂ, ਫਿਰ ਸਾਡਾ ਤੇ ਉਸ ਤੋਂ ਬਾਅਦ ਤੁਹਾਡੇ ਦਾ ਜ਼ਿਕਰ ਆਇਆ।
ਹੂੰ ਬਿਲਕੁਲ।
ਮਤਲਬ ਕਹਿਣ ਦਾ ਭਾਵ ਇਹ ਹੈ ਕਿ ਰਾਜਨੀਤਿਕ ਲੋਕ ਕਿੱਡੇ, ਮਤਲਬ ਕਿੱਡੇ ਤੀਖਣ ਬੁੱਧੀ ਦੇ ਮਾਲਕ ਹੁੰਦੇ ਆ ਕਿ ਉਹਨਾਂ ਨੂੰ ਪਤਾ ਸੀਗਾ ਕਿ ਹੈਡਲਾਈਨ ਜੇ ਮੈਂ ਤੇ ਮੇਰੀ ਬਣ ਗਈ ਤਾਂ ਵੀ ਵਿਰੋਧ ਹੋਣਾ, ਜੇ ਮੇਰੀ ਸਰਕਾਰ ਦੀ ਬਣ ਗਈ ਤਾਂ ਵੀ ਵਿਰੋਧ ਹੋਣਾ।
ਹੂੰ ਬਿਲਕੁਲ। ਹੂੰ
ਕਿਹਾ ਇਹ ਗਿਆ ਕਿ ਆਮ ਲੋਕਾਂ ਦੀ ਪਾਰਟੀ, ਤੇ ਫਿਰ ਕਿਹਾ ਵੀ ਭਾਈ ਲੋਕਾਂ ਦੀ, ਲੋਕਾਂ ਦਾ ਹੈਲੀਕਾਪਟਰ ਤੇ ਅਸੀਂ ਲੋਕਾਂ ਨੂੰ ਇੱਥੇ ਵਰਤੋਂ ਦੇ ਲਈ ਦੇ ਚੱਲੇ ਹਾਂ ਜਾਂ ਰਾਹਤ ਸਹਾਇਤਾ ਦੇ ਲਈ ਦੇ ਚੱਲੇ ਹਾਂ।
ਹੂੰ ਹੂੰ
ਸੁਖਬੀਰ ਬਾਦਲ ਜੀ ਕਹਿੰਦੇ ਭਾਈ ਵੀ ਇਹ ਸਾਡੀ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਜੇ ਡੀਜ਼ਲ ਦੀ ਲੋੜ ਹੈ, ਇੰਜਨਾਂ ਦੀ ਲੋੜ ਹੈ, ਕਿਸ਼ਤੀਆਂ ਦੀ ਲੋੜ ਹੈ, ਜੋ ਵੀ ਹੈ ਉਹ ਕਰਨ ਆਪਣੇ ਪੱਧਰ ਦੇ ਉੱਤੇ।
ਹੂੰ ਬਿਲਕੁਲ।
ਹਾਲਾਂ ਇਹ ਨਹੀਂ ਪਤਾ ਲੱਗਿਆ ਕਿ ਉਹ ਜਿਹੜਾ ਖਰਚਾ ਹੋਏਗਾ ਉਹ ਸੁਖਬੀਰ ਬਾਦਲ ਜੀ ਨਿੱਜੀ ਪੱਧਰ ਤੇ ਦੇਣਗੇ ਆਪਣੀ ਜੇਬ ਦੇ ਵਿੱਚੋਂ ਜਾਂ ਪਾਰਟੀ ਫੰਡ ਦੇ ਵਿੱਚੋਂ ਦੇਣਗੇ।
ਹੂੰ
ਇਹ ਵੀ ਅੱਗੇ ਦੇਖਣ ਵਾਲੀ ਗੱਲ ਹੋਊਗੀ ਨਾ।
ਬਿਲਕੁਲ ਬਿਲਕੁਲ।
ਜੇ ਪਾਰਟੀ ਫੰਡ ਦਾ ਪੈਸਾ ਹੋਇਆ ਫਿਰ ਤਾਂ ਲੋਕਾਂ ਦਾ ਹੀ ਪੈਸਾ, ਫਿਰ ਤਾਂ ਲੋਕਾਂ ਨੇ akali dal ਨੂੰ ਮਜ਼ਬੂਤ ਕਰਨ ਲਈ ਪੈਸਾ ਦਿੱਤਾ ਹੋਇਆ।
ਬਿਲਕੁਲ।
ਉਹ ਅਜਿਹੇ ਆਗਾਮੀ ਹਾਲਾਤਾਂ ਵਾਸਤੇ ਹੀ ਹੁੰਦੇ ਨੇ ਇਹੋ ਜਿਹੇ ਪੈਸੇ। ਜੇ ਪਾਰਟੀ ਦੀ ਬਿਹਤਰੀ ਲਈ ਖਰਚ ਕਰਨੇ ਆ ਤਾਂ ਇੱਧਰ ਪੰਜਾਬ ਦੀ ਬਿਹਤਰੀ ਲਈ ਖਰਚ ਹੋ ਜਾਣਗੇ।
ਹੂੰ
ਪਰ ਕੁੱਲ ਮਿਲਾ ਕੇ ਗੱਲ ਇਹ ਹੈ ਨਾ ਕਿ ਜਿਨ੍ਹਾਂ ਦੇ ਦਰ ਜ਼ਿਆਦਾ ਉੱਚੇ ਹੋ ਜਾਂਦੇ ਆ, ਜਿਨ੍ਹਾਂ ਦੇ ਦਰ ਜ਼ਿਆਦਾ ਵੱਡੇ ਹੋ ਜਾਂਦੇ ਆ, ਅਸਲ ਦੇ ਵਿੱਚ ਉਹਨਾਂ ਦੇ ਜਿਹੜੇ ਮੋਢੇ ਆ ਉਹ ਝੁਕੇ ਹੋਏ ਹੁੰਦੇ ਆ।
ਬਿਲਕੁਲ।
ਉਹਨਾਂ ਦੇ ਮੋਢਿਆਂ ਦੇ ਵਿੱਚ ਉਹ ਕੌਨਫੀਡੈਂਸ ਨਹੀਂ ਹੁੰਦਾ, ਉਹ ਆਤਮ ਵਿਸ਼ਵਾਸ ਨਹੀਂ ਹੁੰਦਾ ਕਿ ਉਹ ਕਿਸੇ ਨੂੰ ਕਲਾਵੇ 'ਚ ਲੈ ਕੇ ਉਸ ਦਾ ਦੁੱਖ ਵੰਡਾ ਸਕਣ। ਸਿਰਫ ਦਰਵਾਜ਼ੇ ਤੇ ਬੂਹੇ ਹੀ ਵੱਡੇ ਰਹਿ ਜਾਂਦੇ ਆ, ਬੰਦੇ ਬੌਣੇ ਤੇ ਬੰਦੇ ਛੋਟੇ ਹੋ ਜਾਂਦੇ ਆ। ਸੋ ਦਸਵੰਧ ਦਾ ਕਨਸੈਪਟ ਇੱਥੇ ਸਭ ਤੋਂ ਪਹਿਲਾਂ ਸਾਡੀਆਂ ਰਾਜਨੀਤਿਕ ਧਿਰਾਂ ਦੇ ਵੱਲੋਂ ਆਉਣਾ ਚਾਹੀਦਾ ਸੀ, ਨਾ ਇਕੱਲੇ ਆਮ ਆਦਮੀ ਪਾਰਟੀ ਬਲਕਿ ਸਾਰੀਆਂ ਸਿਆਸੀ ਪਾਰਟੀਆਂ ਦੇ ਬਹੁਤ ਸਾਰੇ ਲੀਡਰ ਜਿਨ੍ਹਾਂ ਦੇ ਵੱਡੇ ਵੱਡੇ ਕਾਰੋਬਾਰ ਚੱਲਦੇ ਆ। ਰਾਣਾ ਗੁਰਜੀਤ ਵਰਗਿਆਂ ਦੀਆਂ ਸ਼ੂਗਰ ਮਿੱਲਾਂ ਤੋਂ ਲੈ ਕੇ ਹੋਰ ਵੱਡੀਆਂ ਫੈਕਟਰੀਆਂ ਚੱਲਦੀਆਂ ਨੇ। ਕੱਲ ਰਾਣਾ ਇੰਦਰ ਪ੍ਰਤਾਪ ਹੋਰੀ ਪ੍ਰਤਾਪ ਬਾਜਵੇ ਨਾਲ ਖਹਿੰਦੇ ਫਿਰਦੇ ਸੀਗੇ, ਉਹ ਜਿਸ ਜਿਸ ਦਾ ਤੁਸੀਂ ਜ਼ਿਕਰ ਕੀਤਾ ਅਟੌਰ ਦਾ ਜਿਹੜਾ ਉਹ ਵਾਹਨ ਨੂੰ ਲੈ ਕੇ ਉਹ ਖਹਿੰਦੇ ਫਿਰਦੇ ਸੀਗੇ। ਹੋਰ ਕਿੰਨੇ ਸਾਰੇ ਵੱਡੇ ਵੱਡੇ ਲੀਡਰ ਨੇ ਜਿਨ੍ਹਾਂ ਦੇ ਵੱਡੇ ਕਾਰੋਬਾਰ ਚੱਲਦੇ ਨੇ, ਉਹ ਆ ਕੇ ਆਪਣੇ ਦਾਨ ਕਰਨ। ਜੇ ਇਹ ਲੋਕ ਅੱਗੇ ਆਉਣਗੇ ਸੁਖਮਨ, ਇਸ ਦੇ ਨਾਲ ਇੱਕ ਬੜਾ ਵੱਡਾ ਫਾਇਦਾ ਹੋਏਗਾ। ਮਤਲਬ ਹੋ ਸਕਦਾ ਉਹ ਫਾਇਦਾ ਇਹ ਹੋ ਸਕਦਾ ਕਿ ਮੰਨ ਲਓ ਵੀ ਸਾਰੇ ਸਿਆਸਤਦਾਨ ਆਪਣੀ ਚਾਰ ਚਾਰ ਮਹੀਨੇ ਦੀ ਜਾਂ ਛੇ ਛੇ ਮਹੀਨੇ ਦੀ ਤਨਖਾਹ ਦਾ ਐਲਾਨ ਕਰਦੇ ਨੇ। ਹੋ ਸਕਦਾ ਕਿ ਸਾਡੀ ਇਸ ਰਿਪੋਰਟ ਤੋਂ ਬਾਅਦ ਜਾਂ ਚਰਨਜੀਤ ਭੁੱਲਰ ਹੋਰਾਂ ਦੀ ਖਬਰ ਨੂੰ ਪੜ੍ਹਨ ਤੋਂ ਬਾਅਦ ਸ਼ਾਇਦ ਦੇਖੋ ਦਿਖਾਈ ਉਹ ਇਹ ਕੰਮ ਕਰ ਲੈਣ।
ਬਿਲਕੁਲ।
ਸ਼ਾਇਦ ਸਰਕਾਰ ਹੀ ਕੋਈ ਅਨਅਫੀਸ਼ੀਅਲ ਸੁਨੇਹਾ ਇਦਾਂ ਦਾ ਲਾ ਦੇ ਆਪਣੇ ਆਪਣੇ ਪਾਰਟੀ ਦੇ ਆਗੂਆਂ ਨੂੰ ਵੀ ਭਾਈ ਫੰਡ ਇਕੱਠਾ ਕਰੋ ਤੇ ਪੰਜਾਬ ਦੇ ਲੋਕਾਂ ਦੀ ਮਦਦ ਕਰੋ ਜਾਂ ਆਪਣੇ ਹਲਕੇ ਦੀ ਮਦਦ ਕਰੋ। ਇਹਦੇ ਨਾਲ ਇਹ ਹੋਏਗਾ ਕਿ ਇਹਨਾਂ ਨੂੰ ਦੇਖ ਕੇ ਜਾਂ ਇਹਨਾਂ ਤੋਂ ਥੋੜੀ ਬਹੁਤ ਪ੍ਰੇਰਨਾ ਲੈ ਕੇ ਆਮ ਵਿਅਕਤੀ ਵੀ, ਤੁਹਾਡੇ ਮੇਰੇ ਵਰਗਾ ਵਿਅਕਤੀ ਵੀ ਜੇਕਰ ਆਪਣੇ ਆਪਣੇ ਪਿੰਡ, ਸ਼ਹਿਰ, ਗਲੀ ਮੁਹੱਲੇ ਦੇ ਵਿੱਚੋਂ ਜੇ ਇੱਕ ਇੱਕ ਰੁਪਈਆ ਵੀ ਦਸਵੰਧ ਦਾ ਇਕੱਠਾ ਕਰਦਾ ਤਾਂ ਵੀ ਕਈ ਲੱਖ ਰੁਪਈਏ ਬਣ ਸਕਦੇ ਆ ਜਿਹੜੇ ਕਿਸੇ ਦੋ ਚਾਰ ਛੇ ਪਿੰਡਾਂ ਦੀ ਬਿਹਤਰੀ ਦੇ ਲਈ ਕੰਮ ਆ ਸਕਦੇ ਆ।
ਹੂੰ
ਹਾਲ ਫਿਲਹਾਲ ਉੱਥੇ ਜਿਹੜੀਆਂ ਸਭ ਤੋਂ ਵੱਧ ਜ਼ਰੂਰਤਾਂ ਨੇ, ਉਹ ਜ਼ਰੂਰਤਾਂ ਦੇ ਵਿੱਚੋਂ ਇੱਕ ਤਾਂ ਦਵਾਈਆਂ, ਜਿਹੜੀਆਂ ਸਭ ਤੋਂ ਅਹਿਮ ਪੱਧਰ ਦੇ ਉੱਤੇ ਪਹੁੰਚੀਆਂ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਬਿਮਾਰੀਆਂ ਸ਼ੁਰੂ ਹੋ ਗਈਆਂ ਤੇ ਇਸ ਤੋਂ ਬਾਅਦ ਬਿਮਾਰੀਆਂ ਦਾ ਕਹਿਰ ਬਹੁਤ ਬੁਰੇ ਤਰੀਕੇ ਨਾਲ ਫੈਲੇਗਾ।
ਬਿਲਕੁਲ, ਬਿਲਕੁਲ, ਕਿਉਂਕਿ ਜਦੋਂ ਕਈ ਕਈ ਦਿਨ ਪਾਣੀ ਖੜਦਾ ਉਸ ਨਾਲ ਬਿਮਾਰੀਆਂ ਪੈਦਾ ਹੋ ਜਾਂਦੀਆਂ ਨੇ।
ਪਤਾ ਨਹੀਂ ਕਿੰਨੇ ਡੰਗਰ ਪਸ਼ੂ, ਕਿੰਨੇ ਜਾਨਵਰ, ਮੌਤਾਂ ਹੋ ਗਈਆਂ ਹਨਾ।
ਬਿਲਕੁਲ, ਬਹੁਤ ਮੌਤਾਂ ਵੀ ਹੋ ਰਹੀਆਂ ਨੇ
ਇਸ ਤੋਂ ਬਾਅਦ ਬਿਮਾਰੀਆਂ ਦਾ ਕਹਿਰ ਮਹਾਮਾਰੀ ਦੇ ਰੂਪ ਦੇ ਵਿੱਚ ਆਏਗਾ। ਸਭ ਤੋਂ ਪਹਿਲੇ ਰੂਪ ਦੇ ਵਿੱਚ ਜਿੱਥੇ ਪਾਣੀ ਖੜਾ ਹੁੰਦਾ ਹੈ, ਉੱਪਰੋਂ ਧੁੱਪ ਪੈ ਰਹੀ ਹੈ ਦੋ ਦਿਨ ਤੋਂ ਕਿਉਂਕਿ ਬਾਰਿਸ਼ ਨਹੀਂ ਹੋਈ ਹੈਗੀ, ਉੱਥੇ ਹੁਮਸ ਪੜਦਾ ਹੈ, ਗੰਦੇ ਕਿਸਮ ਦਾ ਮਾਹੌਲ ਪੈਦਾ ਹੋ ਜਾਂਦਾ ਉੱਥੇ। ਦਵਾਈਆਂ ਲੈ ਕੇ ਜਾਓ, ਫੀਮੇਲਸ ਲਈ ਸੈਨੀਟਰੀ ਨੈਪਕਿਨ ਜਿਹੜੇ ਹੁੰਦੇ ਨੇ ਵਾਸ਼ਰੂਮ ਦੇ ਲਈ ਉਹ ਜ਼ਰੂਰ ਲੈ ਕੇ ਜਾਓ, ਬੱਚਿਆਂ ਦੇ ਜਿਹੜੇ ਨੈਪਕਿਨ ਹੁੰਦੇ ਨੇ ਉਹ ਜ਼ਰੂਰ ਲੈ ਕੇ ਜਾਓ, ਕੱਪੜੇ ਜ਼ਰੂਰ ਲੈ ਕੇ ਜਾਓ, ਔਰਤਾਂ ਦੇ ਵੀ, ਬੱਚਿਆਂ ਦੇ ਵੀ, ਬਜ਼ੁਰਗਾਂ ਦੇ ਵੀ, ਕਿਉਂਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਕੱਪੜੇ ਪਾਣੀ ਨਾਲ ਵੀ ਖਰਾਬ ਹੋਏ ਨੇ, ਕੱਪੜੇ ਪਸੀਨੇ ਨਾਲ ਵੀ ਖਰਾਬ ਹੋਏ ਨੇ, ਕੱਪੜੇ ਚੱਕਣ ਦਾ ਸਮਾਂ ਵੀ ਨਹੀਂ ਮਿਲਿਆ, ਉਹਨਾਂ ਦੇ ਪੈਸੇ ਜਾਂ ਜਿਹੜੇ ਚਾਰ ਪੈਸੇ ਜਾਂ ਗਹਿਣੇ ਜੋੜੇ ਹੁੰਦੇ ਉਹ ਵੀ ਸਾਰਾ ਕੁਝ ਉੱਥੇ ਹੀ ਰਹਿ ਰੂ ਗਿਆ ਜਾਂ ਵਹਿ ਵੂ ਗਿਆ। ਸੋ ਪਹਿਲ ਦੇ ਆਧਾਰ ਤੇ ਆਹ ਚੀਜ਼ਾਂ ਲੈ ਕੇ ਤੁਸੀਂ ਜਿਹੜੇ ਜਿਹੜੇ ਵੀ ਸੰਪਰਕ ਨੇ ਉੱਥੇ ਸੰਪਰਕ ਕਰਕੇ ਪਹੁੰਚਣ ਦੀ ਕੋਸ਼ਿਸ਼ ਕਰੋ। ਦੁਆ ਅਰਦਾਸ ਕਰਦੇ ਆ ਕਿ ਭਾਈ ਦਸਵੰਧ ਵਾਲੀ ਗੱਲ ਇਹਨਾਂ ਦੇ ਕੰਨੀ ਪੈ ਜੇ ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਦਾ T V N R I the team ਵੱਲੋਂ ਕਿ ਅਸੀਂ ਆਪਣੇ ਕੰਮ ਦੇ ਰਾਹੀਂ ਜਿੰਨਾ ਹੋ ਸਕਿਆ ਤੁਹਾਨੂੰ ਜ਼ਮੀਨੀ ਹਾਲਾਤ, ਜ਼ਮੀਨੀ ਹਕੀਕਤਾਂ ਦਾ T V N R I ਦੀ ਸਾਰੀ ਟੀਮ ਜ਼ਰੂਰ ਦਿਖਾਏਗੀ।
ਹੂੰ
ਔਰ ਬੜੀ ਜਲਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹੜ੍ਹਾਂ ਦੀ ਉਸ ਗਰਾਊਂਡ ਰਿਪੋਰਟ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ ਕਿ ਅਸਲ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ।
ਹੂੰ ਹੂੰ
ਪਰੰਤੂ ਸਭ ਤੋਂ ਪਹਿਲਾਂ ਸਾਡੇ ਆਗੂਆਂ ਨੂੰ ਆਗੂ ਬਣ ਕੇ ਆਗੂਆਂ ਵਾਲੀ ਮਿਸਾਲ ਪੈਦਾ ਕਰਨੀ ਚਾਹੀਦੀ ਹੈ, ਦਸਵੰਧ ਕੱਢ ਕੇ ਪੰਜਾਬ ਦੀ ਔਖੀ ਘੜੀ ਦੇ ਵਿੱਚ।
ਹੂੰ ਹੂੰ ਬਿਲਕੁਲ ਪ੍ਰਿੰਸ ਜੀ, ਬਹੁਤ ਧੰਨਵਾਦ ਇਸ ਮਸਲੇ ਦੇ ਉੱਪਰ ਚਰਚਾ ਕਰਨ ਦੇ ਲਈ।
ਸ਼ੁਕਰੀਆ ਬਾਈ।
ਅੱਜ ਉਸ ਰਿਪੋਰਟ ਦੇ ਉੱਪਰ ਚਰਚਾ ਕੀਤੀ ਹੈ ਜਿਹੜੀ ਇੱਕ ਟ੍ਰਿਬਿਊਨ ਅਖਬਾਰ ਦੇ ਵਿੱਚ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੋਣਾ ਨੇ ਪੇਸ਼ ਕੀਤੀ ਹੈ ਕਿ ਕਰੋੜਾਂਪਤੀ ਵਿਧਾਇਕ ਨੇ, ਕੁਝ ਮੰਤਰੀ ਵੀ ਨੇ ਉਹਨਾਂ ਦੇ ਵਿੱਚੋਂ, ਕੋਈ ਸਾਬਕਾ ਵਿਧਾਇਕ ਵੀ ਨੇ, ਕੀ ਉਹ ਆਪਣੇ ਨਿੱਜੀ ਫੰਡ ਦੇ ਵਿੱਚੋਂ ਕਦੋਂ ਕੁਝ ਲੱਖਾਂ ਰੁਪਏ, ਕੁਝ ਕਰੋੜਾਂ ਰੁਪਏ ਦੇਣਗੇ ਤੇ ਫਿਰ ਪੰਜਾਬ ਦੇ ਉਸ ਡੁੱਬੇ ਹੋਏ ਇਲਾਕੇ ਨੂੰ ਸੁੱਖ ਦਾ ਸਾਹ ਆਵੇਗਾ।